ਸਭ ਦੁਨੀਆ ਕੂ ਕੂ ਕੇ ਕਹਿ ਰਹੀ ਹੈ ਕਿ ਪੇੜ ਲਗਾਓ ਪੌਦੇ ਲਗਾਓ ਗ੍ਰੀਨਰੀ ਵਧਾਓ ਗੁਰੂ ਨਾਨਕ ਸਾਹਿਬ ਨੇ ਤਾਂ 550 ਸਾਲ ਪਹਿਲਾਂ ਕਹਿਤਾ ਸੀ ਪਵਨ ਗੁਰੂ ਪਾਣੀ ਪਤਾ ਮਾਤਾ ਤਰਤਮ ਹੱਤ ਇਹ ਪਵਨ ਸੁੱਧ ਕਿਵੇਂ ਰਹੇਗੀ ਪਵਨ ਦਾ ਮਤਲਬ ਹਵਾ ਹੁੰਦੀ ਹੈ ਹਵਾ ਸੁੱਧ ਕਿਵੇਂ ਰਹੇਗੀ ਹਵਾ ਸੁੱਧ ਰਹੇਗੀ ਜੇ ਦਰਖਤ ਹੋਣਗੇ ਅੱਜ ਗਰਮੀ ਦਾ ਬੇਅੰਤਹਾ ਜਿਹੜੀ ਗਰਮੀ ਵਧ ਰਹੀ ਹੈ ਗਲੋਬਲ ਵਾਰਮਿੰਗ ਚੱਲ ਰਹੀ ਹੈ ਮੋਨੂ ਜੀ ਨੇ ਬੜਾ ਵਧੀਆ ਮੋਨੂ ਬਾਬਾ ਜੀ ਦਾ ਬੜਾ ਵਧੀਆ ਭਰਾਲਾ ਹੈ ਕੇ ਪੱਕੀ ਪੱਕੇ ਪਾਸੇ ਵੀ ਇਹਨਾਂ ਨੇ ਦਰਖਤ ਲਾਉਣੇ ਸ਼ੁਰੂ ਕੀਤੇ ਆ ਮੈਂ ਸਮਝਦਾ ਵੀ ਇਹ ਸਭ ਤੋਂ ਵੱਡਾ ਪੁੰਨ ਵਾਲਾ ਕੰਮ ਹੈ ਔਰ ਹਰ ਬੰਦੇ ਕੋ ਗੱਗੋ ਪਰਸਾਤਾ ਵੀ ਆਣੀ ਹੈ ਮੈਂ ਸਾਰੇ ਬੰਦਿਆਂ ਨੂੰ ਅਪੀਲ ਵੀ ਕਰਾਂਗਾ ਕਿ ਆਪਾਂ ਨੂੰ ਘਰ ਤੋਂ ਘਰ ਦੋ ਦੋ ਚਾਰ ਚਾਰ ਦਰਖਤ ਲਾਓ ਤਾਂ ਕਿ ਜਿਹੜਾ ਆਪਣਾ ਇਹ ਵਾਤਾਵਰਣ ਵਾਤਾਵਰਣ ਨੂੰ ਸੁਧਰੇ ਤੇ ਧਰਤੀ ਦਾ ਵੀ ਬਚਾਓਏ ਤੇ ਆਉਣ ਵਾਲੀ ਪੀੜ੍ਹੀ ਕਿਤੇ ਦਰਖਤ ਵਿੱਚੋਂ ਦਮ ਵੰਦੇ ਹੋਏ ਉਦੋਂ ਮੈਂ ਇੱਕ ਦੇਖ ਰਿਹਾ ਸੀ ਕਹਿੰਦੇ ਕੋਈ ਸਮਾਂ ਸੀ ਜਦ ਲੋਕ ਕੋ ਦੋ ਕੋ ਦਰਿਆਵਾਂ ਤੇ ਰਹਿੰਦੇ ਸੀ ਦਰਿਆਵਾਂ ਦਾ ਪਾਣੀ ਪੀਂਦੇ ਸੀ ਰਮਾ ਦਾ ਬੈਠਦੇ ਸੀ ਫਿਰ ਨਹਿਰ ਨਹਿਰਾ ਆ ਗਈਆਂ ਫਿਰ ਜਿਹੜਾ ਹੈਂਡ ਪੰਪ ਆ ਗਏ ਫਿਰ ਟੂਟੀਆਂ ਆ ਗਈਆਂ ਤੇ ਕਹਿੰਦੇ ਹੁਣ ਬੋਤਲਾਂ ਆ ਗਈਆਂ ਬਈ ਇਹ ਨਾ ਹੋਏ ਕਿ ਪਾਣੀ ਖਤਮ ਹੋ ਜੇ ਇਹ ਨਾ ਹੋਵੇ ਕਿ ਆਨਵਰ ਟਾਈਮ ਤੇ ਗ੍ਰੀਨਰੀ ਖਤਮ ਹੋ ਜੇ ਸਾਡੇ ਨਾਲ ਮੇਰੇ ਸਾਡੇ ਪਰਮ ਮਿੱਤਰ ਸ਼ਰਮਾ ਜੀ ਬੈਠੇ ਹੈ ਇਹ ਪਟਿਆਲੇ ਸ਼ਹਿਰ ਦੀ ਬੜੀ ਵੱਡੀ ਹਸਤੀ ਹੈ ਇਹਨਾਂ ਨੂੰ ਬੜਾ ਸ਼ੌਂਕ ਹੈ 12 ਦਰੀ ਦੇ ਵਿੱਚ ਬੜਾ ਕੰਮ ਕਰਦੇ ਆ ਜਾਣਦੇ ਤਾਂ ਆਪਣੀ ਸੁਸਾਇਟੀ ਚਲਾਉਂਦੇ ਆ ਕਿ ਮੈਂ ਸਮਝਦਾ ਵੀ ਐਸੇ ਜਿਹੜੇ ਸਮਾਜ ਤੋਂ ਉੱਰਾਖੇ ਇਹਨਾਂ ਦਾ ਆਪਾਂ ਨੂੰ ਹਰ ਤਰ੍ਹਾਂ ਦਾ ਫਾਇਦਾ ਲੈਣਾ ਚਾਹੀਦਾ ਇਸ OBC ਤੋਂ ਟਾਇਰ ਹੋਏ ਆ ਬਹੁਤ ਹਿੰਮਤੀ ਬੰਦੇ ਆ ਸਾਡੇ ਇਥੇ ਪ੍ਰਿੰਸ ਜੀ ਪ੍ਰਿੰਸ ਜੀ ਖੜੇ ਆ ਸਾਰੀ ਗਾਂਧੀ ਸਾਹਿਬ ਕਰੇ ਸਾਰੀ ਸਾਡੇ ਸੂਝਨ ਸਦੇ ਸਾਡੇ ਬਜ਼ੁਰਗ ਖੜੇ ਆ ਸਾਡੇ ਭੈਣ ਜੀ ਖੜੇ ਆ ਕੰਨ ਦੀ ਬੇਟਾ ਬੇਟੀ ਜਿਹੜੀ ਹੈ ਨੂਰ ਰਾਣੀ ਔਕ ਇਹ ਆਪ ਔਕੀ ਕੋਚ ਹੈ ਇਹ ਸਾਰੇ ਹੀ ਜਿਹੜੇ ਸਮਾਜ ਸੁਧਾਰਕ ਹੈ ਅੱਜ ਸਭ ਨੂੰ ਬੇਨਤੀ ਕਰਾਂਗੇ ਕਿ ਵੀ ਇੱਕ ਇੱਕ ਦੋ ਦੋ ਪੇੜ ਜ਼ਰੂਰ ਲਗਾਓ ਆਪਣੇ ਆਪਣੇ ਘਰ ਚ ਲਗਾਓ ਪੌਦਿਆਂ ਤੇ ਲਾਓ ਔਰ ਸੇਵਾ ਵੀ ਕਰੋ ਕਈ ਵਾਰ ਹੁੰਦਾ ਕੀ ਹੈ ਆਪਾਂ ਦਰਖਤਾਂ ਲਾ ਦਿੰਨੇ ਆ ਲੇਕਿਨ ਉਹਨਾਂ ਨੂੰ ਫੀਡ ਨਹੀਂ ਕਰਦੇ ਫੀਡ ਨਾ ਕਰਕੇ ਉਹ ਜਿਹੜੇ ਛੜ ਜਲਦੀ ਸੜ ਜਾਂਦੇ ਸੜ ਜਾਂਦੇ ਪਿੱਛੇ ਜੇ ਇੱਕ ਸਕੈਂਡਲ ਵੀ ਨਿਕਲਿਆ ਉਹ ਕਹਿੰਦਾ ਜੀ ਇਹਨੇ ਇੱਕ ਫੁਲਾੜੀ ਜਗ੍ਹਾ ਤੇ ਪਤੇ ਲੁਧਿਆਣਾ ਦਾ ਸੀਗਾ ਕਿ 16 ਲੱਖ ਪੌਦੇ ਲਗਾਤੇ 16 ਲੱਖ ਪੌਦੇ ਕਿੰਨੇ ਰੁਪਏ ਦੇ ਆਏ ਲੱਗੇ ਤਾਂ ਸਾਰੇ 10000 ਵੀ ਨਹੀਂ ਆ ਗਏ ਬਣੇ ਤਾਂ 10000 ਰੁਪਏ ਇਹ ਜਿਹੜੇ ਸਮਾਜ ਸੁਧਾਰਕ ਹੈ ਇਹ ਜਿਹੜਾ ਕੰਮ ਸਰਕਾਰਾਂ ਦਾ ਕੰਮ ਨਹੀਂ ਇਹ ਕੰਮ ਲੋਕਾਂ ਦਾ ਕੰਮ ਹੈ ਜਦੋਂ ਆਪਾਂ ਜਾਗਰੂਕ ਹੋਵਾਂਗੇ ਤਾਂ ਹੀ ਆਪਣਾ ਕੰਮ ਬਣੇਗਾ ਔਰ ਆਪਾਂ ਨੂੰ ਜਾਗਰੂਕ ਹੋਣਾ ਹੀ ਪਏਗਾ ਜੇ ਅਸੀਂ ਆਉਣ ਵਾਲੀ ਆਪਣੀ ਪੀੜ੍ਹੀ ਬਚਾਣੀ ਹੈ ਠੀਕ ਹੈ ਜੀ ਸਾਰਾ ਅੱਜ ਜਿਹੜੇ ਨਵੇਂ ਜਿਹੇ ਲਾਏ ਉਹਦੇ ਕਿੰਨੇ ਪੌਦੇ ਲਾਏ ਆ ਕਿਸ ਚੀਜ਼ ਦੇ ਪੌਦੇ ਆਏ ਸਾਰਾ ਜੀ ਇੱਥੇ ਅੱਜ ਏਰੀਆ 'ਚ ਵਿਧੀ ਐਫਰਟ ਤੋਂ ਮੰਨੂ ਬਾਵਾ ਨਾਲ ਸੰਜੀਤ ਸੰਜੀਤ ਸਿੰਘ ਜੀ ਨਾਲ ਸਾਡੇ ਪੰਡਤ ਜੀ ਰਾਮਗੋਬਾਲ ਪੰਡਤ ਜੀ ਸਾਡੇ ਨਾਲ ਮੈਡਮ ਪੂਨਮ ਹਾਕੀ ਕੋਚ ਪ੍ਰਸ਼ਾਦ ਸਾਹਿਬ ਜੋਸ਼ੀ ਸਾਹਿਬ ਤੇ ਨਾਲ ਸਾਡੇ ਖੜੇ ਆ ਮੱਲੇਦਾਰ ਤੇ ਇੱਥੇ ਇੱਥੇ ਕਿਰਪਾਲ ਦੇੜੀ ਦੇ ਨੇੜੇ ਇਹਨਾਂ ਦੀ ਐਫਰਟ ਦੇ ਨਾਲ ਅਸੀਂ ਦਸ ਬੁੱਟੇ ਲਗਾ ਰਹੇ ਆ ਜਿਹੜੇ ਕਿ ਸ਼ਾਨਦਾਰ ਬੁੱਟੇ ਆ ਪਿਛਲੇ ਸਾਲ ਨੂੰ ਸਰ ਤੋਂ ਬੁੱਟੇ ਲਈ ਸੀ ਤੇ ਅਸੀਂ ਦਸ ਇਹਨਾਂ ਨੂੰ ਟਰੀ ਗਾਰਡ ਦਿੱਤੇ ਸਾਨੂੰ ਪੂਰੀ ਮਿਹਨਤ ਹੈ ਵੀ ਇਹ ਇੰਨੀ ਗਰਮੀ ਚ ਅਨੇ ਸਾਰੇ ਮਨ ਨੂੰ ਬਾਬਾ ਦੀ ਐਫਰਟਸ ਆ ਔਰ ਇਸ ਮਹੱਲੇ ਵਾਲਿਆਂ ਦੀ ਐਫਰਟਸ ਆ ਤੇ ਪੌਦੇ ਬੜੀ ਜਲਦੀ ਇਸ ਮਹੱਲੇ ਚ ਹੋਰ ਬੈਨੀਫਿਟ ਕਰਨਗੇ ਜਿਹੜੇ ਪਿਛਲੇ ਸਾਲ ਬੂਟੇ ਲਾਇਏ ਸੀ ਉਹ ਕਾਫੀ ਵਧੀਆ ਇਹਦੇ ਇਹਨਾਂ ਦੇ ਫਿਰ ਦੇ ਨਾਲ ਬੂਟੇ ਲਾਣੇ ਦਾ ਆਸਾਨ ਪਰ ਉਹਨੂੰ ਪਾਲਣਾ ਔਰ ਕਰਨਾ ਬੜਾ ਮੁਸ਼ਕਲ ਹੈ ਤੇ ਇਹਨਾਂ ਨੇ ਐਫਰਟਸ ਕੀਤੀਆਂ ਅਜੇ ਤੱਕ ਕੋਸ਼ਿਸ਼ ਕਰਦੇ ਰਹੇ ਨੇ ਵੀ ਸਾਨੂੰ ਕੋਈ ਜਿਹੜਾ ਬੰਦਾ ਬੂਟੇ ਲੈ ਕੇ ਪਾਲ ਲੇ ਉਹਨੂੰ ਬੜਾ ਵਧੀਆ ਪਰ ਹਾਲੇ ਥੋੜਾ ਸੀਜ਼ਨ ਕਾਫੀ ਗਰਮ ਹੈ ਇਹਨਾਂ ਨੂੰ ਕਾਫੀ ਇੱਥੇ ਮਿਹਨਤ ਮਾਰਨੀ ਪਈ ਜੀ ਪਰ ਇਹਨਾਂ ਨੇ ਕਹਿ ਸੀ ਅਸੀਂ ਆਪੇ ਮਿਹਨਤ ਮਾਰ ਲਾਂਗੇ ਤੇ ਮੈਂ ਹੀ ਸਾਰੇ ਜਿੰਨੇ ਵੀ ਪਟਿਆਲਾ ਰਵਾਸੀ ਨੂੰ ਰਿਕੁਐਸਟ ਕਰਦਾ ਸੀ ਜਿਹੜਾ ਆ ਰਿਹਾ ਅਗਲੇ ਮਹੀਨੇ ਆਪਾਂ ਮੈਕਸਿਮਮ ਪਲਾਂਟ ਲਗਾਈਏ ਕਿਉਂਕਿ ਜਿਹੜਾ ਪਲਾਂਟ ਲਗਾਉਣ ਨਾਲ ਸਾਨੂੰ ਆਕਸੀਜਨ ਵੀ ਮਿਲਦੀ ਹੈ ਸਾਡਾ এনਵਾਇਰਨਮੈਂਟ ਠੀਕ ਹੁੰਦਾ ਜਿਹੜਾ ਅੱਜਕੱਲ ਐਨਵਾਇਰਨਮੈਂਟ ਖਰਾਬ ਹੋ ਰਿਹਾ ਪੋਲੂਸ਼ਨ ਵਧ ਰਿਹਾ ਸਾਡਾ ਸਾਰੇਆਂ ਬਿਮਾਰੀਆਂ ਦਾ ਕਾਰਨ ਹੈ ਤੇ ਆਪਾਂ ਜੇ ਐਫਰਟਸ ਕਰਾਂਗੇ ਤੇ ਪਟਿਆਲੇ ਦਾ ਕੀ ਸਾਰੇ ਇੰਡੀਆ ਦਾ ਪੋਲੂਸ਼ਨ ਠੀਕ ਆਪਾਂ ਕਿਸੇ ਬਰਥਡੇ ਤੇ ਮੈਰਿਜ ਯੂ ਵੀ ਹੋਰ ਇਦੋਂ ਖਰਚੇ ਨਾਲ ਮੁਹੱਲੇ ਚ ਲਾ ਲੀਏ ਪਾਰਕਾਂ ਚ ਲਗਾ ਲੀਏ ਆਪਣਾ ਕੋਈ ਖਾਲੀ ਜਗ੍ਹਾ ਤੇ ਲਾਲ ਨੂੰ ਮੇਨਟੇਨ ਕਰੀਏ ਸਾਡੇ ਜਾਨੀ ਦੇ ਪ੍ਰੋਜੈਕਟ ਹੈ ਕਾਫੀ ਚੱਲ ਰਹੇ ਨੇ ਜਿਹਦੇ ਐਨਵਾਇਰਨਮੈਂਟ ਹੈ ਐਜੂਕੇਸ਼ਨ ਹੈ ਮੈਡੀਕਲ ਹੈ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਤਿੰਨੋਂ ਪ੍ਰੋਜੈਕਟ ਪੂਰੇ ਚੱਲਣ ਮੈਂ ਲੋਕਾਂ ਨੂੰ ਰਿਕਵੈਸਟ ਕਰਨਾ ਸਾਡੇ ਨਾਲ ਤੁਸੀਂ ਜੁੜੋ ਸਾਡੇ ਮੈਂਬਰ ਬਣੋ ਸਾਨੂੰ ਜਿਹੜਾ ਮਾਉਂਟ ਡੋਨੇਟ ਕਰੋਗੇ ਉਹਨੂੰ ਬੜੀ ਅੱਛੀ ਤਰ੍ਹਾਂ ਯੂਜ਼ ਕਰਦੇ ਹਾਂ ਅਸੀਂ ਕੱਲ ਵੀ ਕਰੇਂਦਰ ਹਸਪੀਟਲ ਦੇ ਇੱਕ ਸਾਲ ਦੀ ਬੱਚੀ ਸੀ ਇੱਕ ਦਿਨ ਦਾ ਬੱਚਾ ਸੀ ਉਹਨੂੰ 10000 ਦਾ ਇੰਜੈਕਸ਼ਨ ਲੈ ਕੇ ਦਿੱਤਾ ਸਾਡੇ ਆਲਰੇਡੀ ਨੋਟ ਸੇ ਸੇ ਕੋਸ਼ਿਸ਼ ਕਰਦੇ ਨੇ ਮੈਕਸਿਮਮ ਲੋਕਾਂ ਦੀ ਹੈਲਪ ਕਰਦੇ ਕੱਲ ਵੀ ਇਸ ਕਿ ਲੜਕੀ ਨੂੰ ਫੀਸ ਦਿੱਤੀ ਆ ਵੀ ਲੜਕੀਆਂ ਲੜਕੀਆਂ ਨੂੰ ਫੀਸ ਦਿੱਤੀ ਆ ਤਾਂ ਮੈਂ ਲਿਕੁਇਡਟਾਂ ਸਾਡੇ ਨਾਲ ਜੁੜੇ